ਜਿਹਨੇ ਲਾਲ ਪਰੀ ਨਾ ਪੀਤੀ, ਰਨ ਕੁੱਟ ਕੇ ਸਿੱਧੀ ਨਾ ਕੀਤੀ, ਬੈਲੀ ਕਾਦਾ ਕੋੜੀ ਹੈ ਜਹਾਨ ਦਾ। ਸਤਿ ਸ੍ਰੀ ਅਕਾਲ ਜੀ।
ਤੁਸੀਂ ਸ਼ਰਾਬ ਪੀਤੀ ਆ?
ਠੀਕ ਆ। ਤੁਸੀਂ ਖੁਸ਼ ਹੋ ਜੀ ਮੇਰੇ ਨਾਲ ਵਿਆਹ ਕਰਵਾ ਕੇ?
ਤੁਸੀਂ ਸ਼ਰਾਬ ਪੀਤੀ ਆ?
ਹਾਂ ਪੀਤੀ ਹੈ, ਮੈਂ ਕਿਹੜਾ ਕਿਸੇ ਦੀ ਪੀਨਾ, ਆਦੇ ਵੈਸੇ ਦੀ ਵੀ ਕੇ ਆਇਆ।
ਨਸ਼ੇ ਵੀ ਕਰਦੇ ਹੋ ਤੁਸੀਂ?
ਹਾਂ, ਉਹ ਭੁੱਕੀ ਖਾ ਲੈਣਾ ਇੱਕ, ਕਦੇ ਕਦੇ ਗੋਲੀ ਜਿਹੀ ਵੀ ਖਾ ਲੈਣਾ, ਹੋਰ ਨਹੀਂ ਕੋਈ ਘਰੇ, ਹੋਰ ਕਦੇ ਦਾਰੂ ਜੀ ਬਸ।
ਤੁਸੀਂ ਇੰਨੇ ਸਾਰੇ ਨਸ਼ੇ ਗਿਣਾਤੇ, ਜੇ ਇੱਦਾਂ ਦੀ ਗੱਲ ਸੀ ਨਾ ਤਾਂ ਵਿਆਹ ਤੋਂ ਪਹਿਲਾਂ ਮੇਰੇ ਭਰਾ ਨੂੰ ਦੱਸ ਦੇਣਾ ਸੀਗਾ।
ਬੌਲੀ ਹੋ ਗਈ ਤੂੰ ਤਾਂ। ਜੇ ਮੈਂ ਤੇਰੇ ਭਾਈ ਨੂੰ ਦੱਸਦਾ ਤਾ ਵੀ ਮੈਂ ਨਸ਼ੇ ਕਰਦਾ, ਤੂੰ ਉਰੇ ਬੈਠੀ ਹੁੰਦੀ, ਉਹਦਾ ਦੀ ਸਤਿ ਸ੍ਰੀ ਅਕਾਲ ਬੁਲਾ ਕੇ ਵਗ ਜਾਂਦਾ। ਨਾਲੇ ਮੇਰੀ ਗੱਲ ਹੋਰ ਸੁਣ, ਖਬਰਦਾਰ ਜੇ ਆਪਦੇ ਭਾਈ ਨੂੰ ਦੱਸਿਆ ਵੀ ਮੈਂ ਨਸ਼ੇ ਕਰਦਾ। ਚੱਲ ਛੱਡ ਬਾਕੀ ਦਾ ਪਈਏ।
ਕੀ ਪਈਏ? ਇੱਥੋਂ ਨਾ ਬਾਹਰ ਚੱਲ ਜਾਓ।
ਬੌਲੀ ਹੋ ਗਈ ਤੂੰ, ਉਹ ਆਪਣਾ ਵਿਆਹ ਹੋਇਆ ਹੈ।
ਤੁਹਾਨੂੰ ਜਦੋਂ ਇੱਕ ਵਾਰੀ ਕਹਿਤਾ ਕਿ ਬਾਹਰ ਚੱਲ ਜਾਓ ਉੱਠ ਕੇ, ਸੁਣਦਾ ਨਹੀਂ ਹੈਗਾ।
ਹੂੰ। ਓਹੋ, ਠੰਡੀ ਹੋ, ਬੌਲੀ ਹੋ ਗਈ। ਤੈਨੂੰ ਕਿਹਾ ਰਾ- ਰਾਣੀ ਰਾਣੀ ਬਣਾ ਕੇ ਰੱਖੂ।
ਮੇਰੇ ਹੱਥ ਲਾਉਣ ਦੀ ਲੋੜ ਨਹੀਂ, ਉੱਠ ਇੱਥੋਂ ਬਾਹਰ ਜਾ ਤੂੰ ਆਪਦਾ।
ਹੂੰ, ਕਦੀ ਆ ਰਿਹਾ ਯਾਰ ਨੂੰ ਇਹ ਕੋਈ ਗੱਲ ਬਣੀ? ਮੇਰੇ ਸਾਲੇ ਦਾ ਮੇਰਾ ਘਰ ਮੈਨੂੰ ਹੀ ਬਾਹਰ ਕੱਢਣ ਲੱਗ ਗਈ। ਅਜੇ ਤੇਰਾ ਇੱਕ ਰਾਤ ਨਹੀਂ ਹੋਈ ਆਈ ਨੂੰ, ਇਹ ਗੱਲ ਬਣੀ ਹੋਈ?
ਤੂੰ ਇੱਥੋਂ ਖੜਾ ਹੋ, ਨਿਕਲ ਬਾਹਰ ਜਾ, ਖੜਾ ਹੋ ਜਾ।
ਐ ਮੇਰੇ ਸਾਲੇ ਦੀ ਨਾ, ਐ ਨਹੀਂ ਜਾਂਦਾ। ਮਸਾਂ ਤਾਂ ਮੇਰੀ ਰੱਬ ਨੇ ਸੁਣੀ ਹੈ, ਮਸਾਂ ਤਾਂ ਮੈਨੂੰ ਤੀਵੀਂ ਜੁੜੀ ਹੈ। ਹੂੰ।
ਇਹ ਵੀ ਗਲਤੀ ਨਾਲੇ ਜੁੜ ਗਈ। ਮੇਰੇ ਹੱਥ 'ਚ ਨਾ ਲਾ।
ਕਹਿੰਦੀ ਹੱਥ ਨਾ ਲਾ, ਕਿ ਕਰੰਟ ਮਾਰਦੀ ਐ। ਤੇਰੇ ਨਹੀਂ ਹੱਥ ਲਾਊਂ, ਹੋਰ ਕਿਹਦੇ ਲਾਊਂ? ਮਸਾਂ ਤਾਂ ਮੈਨੂੰ ਤੀਵੀਂ ਜੁੜੀ ਐ।
ਜੇ ਤੂੰ ਚਾਹੁੰਦਾ ਨਾ ਤੇਰਾ ਘਰ ਬਸਿਆ ਰਵੇ, ਇਹ ਤੂੰ ਚੁੱਪ ਕਰਕੇ ਲੰਘ ਜਾ, ਨਹੀਂ ਤਾਂ ਇਹ ਨਾ ਹੋਵੇ ਪਹਿਲੀ ਰਾਤ ਇੱਥੇ ਕੋਈ ਕਾਰਾ ਕਰਵਾ ਲੇ ਮੇਥੋਂ।
ਮੇਰੀ ਗੱਲ ਸੁਣ, ਵਗ ਤਾਂ ਮੈਂ ਜਾਨਾ, ਪਰ ਮੇਰੇ ਨਾਲ ਵਾਅਦਾ ਕਰ ਵੀ ਮੈਨੂੰ ਛੱਡ ਕੇ ਨਹੀਂ ਜਾਂਦੀ। ਛੱਡ ਕੇ ਨਹੀਂ ਜਾਂਦੀ ਮੈਨੂੰ?
ਤੂੰ ਇੱਥੋਂ ਦਫਾ ਹੋ ਕਮਰੇ ਚੋਂ।
ਭੈਣ ਦੇ ਖਸਮਾਂ ਦੀ। ਕੋਈ ਨਾ, ਤੂੰ ਪੈ ਜੀ ਚੌੜੀ ਹੋ ਕੇ, ਅੱਜ ਨਹੀਂ ਸਹੀ ਤੜਕੇ ਸਹੀ, ਕਦੇ ਤਾਂ ਲੈਣ ਤੇ ਆਏਂਗੀ। ਕੋਈ ਗੱਲ ਨਹੀਂ।
ਖੜਿਆ ਆਪਦੇ ਪੈਰਾਂ ਤੇ ਜਾਂਦਾ ਨਹੀਂ। ਜੇ ਕਿਤੇ ਪਤਾ ਪਹਿਲਾਂ ਦੱਸ ਦਿੰਦਾ ਨਾ ਕਿ ਨਸ਼ੇ ਕਰਦਾ, ਤੇ ਨਾ ਵਿਆਹ ਤਾਂ ਮੈਂ ਕਦੇ ਕਰਾਉਣਾ ਹੀ ਨਹੀਂ ਸੀਗਾ। ਜ਼ਿੰਦਗੀ ਨਰਕ ਬਣਾ ਕੇ ਧਰਤੀ, ਅਜੇ ਰਾਣੀ ਬਣਾਊਗਾ।
ਲੈ ਰਾਤ ਦੇਖਿਆ, ਰਾਤ ਗੇਟ ਖੁੱਲਾ ਪਿਆ ਆ, ਹੁਣ ਫੇਰ ਖੁੱਲਾ ਪਿਆ ਆ। ਮੈਂ ਤਾਂ ਹੱਦ ਮੰਨਦਿਆ ਮੁੰਡੇ ਜੇ ਦੀ, ਕੱਲ ਬਹੂ ਆਈ ਐ। ਵੇ ਜੈ ਰੋਏ ਹੋ ਆ, ਫਿਰਦੇ ਨੇ ਚਿੱਟੇ ਫਿੱਟੇ ਖਾਂਦੇ ਪੀਂਦੇ, ਥੋੜੇ ਭਾਂਡੇ ਇਕੱਠੇ ਕਰਕੇ ਲੈ ਜੂ ਕੁੜੀ। ਸੁਣ ਲੈ ਨਾ ਨੀ ਭਾਈ, ਸਿਆਣੇ ਬੰਦੇ ਬਿਨਾਂ ਕੋਈ ਘਰ ਨਹੀਂ ਚ ਜੂਨ ਹੈਗੀ। ਦੇਖਦੀ ਆ ਕੀ ਕਰਦੇ ਆ। ਵੇ ਜਵਾਕੋ ਕਰੀਓ।
ਓਏ ਆ ਜਾ ਆ ਜਾ, ਲੰਘਿਆ ਬੇਬੇ ਘਰੇ ਆ, ਬਹਿ ਜਾ। ਸਤਿ ਸ੍ਰੀ ਅਕਾਲ, ਮੱਥਾ ਟੇਕਦਾ।
ਸਤਿ ਸ੍ਰੀ ਅਕਾਲ, ਜਿਉਂਦਾ ਰਹਿ, ਤੇਰੀ ਵੱਡੀ ਸਾਰੀ ਉਮਰ ਹੋਵੇ। ਵੇ ਮੈਂ ਤਾਂ ਤੈਨੂੰ ਲਾਂਭਾ ਦੇਣਾ ਹੀ ਆ ਇੱਕ ਗੱਲ ਦਾ।
ਹੂੰ।
ਰਾਤ ਮੈਂ ਅਹ, ਇੱਥੇ ਸੁੰਨੇ ਡੰਗਰ ਫਿਰਦੇ ਬਾਹਰ ਚ ਗਾਹ ਪਾਉਂਦੇ, ਮੈਂ ਬਾਰਾਂ ਵੇ ਡੰਡੇ ਉਹਦਾ ਬਾਗੇ, ਤੂੰ ਮੇਰੀ ਤਾਂ ਗੱਲ ਸੁਣ ਲਾ ਦੀ, ਪਾਣੀ ਚ ਵਧਾਣੀ ਪਾ ਲੈ ਰੁੱਝ ਜਾਣਿਆ।
ਅੱਛਾ, ਫਿਰ ਡੰਡਾ ਮਾਰਦੀ ਗਾਹਾਂ ਹੱਕ ਦਾ ਦੀ।
ਵੀ ਉਹ ਕੀ ਕਰੀ ਜਾਂਦਾ ਤੂੰ, ਦਿਨ ਦੇ ਦੁਪਹਿਰੇ ਚ ਹੱਸੀ ਜਾਂਦਾ? ਪੱਥਰ ਦੇ ਕਹਿੰਦੇ ਬੂੰਦ ਪਈ ਨਾ ਪਈ, ਸਾਰਾ ਦਿਨ ਰਾਤ ਮੀਂਹ ਪਈ ਜਾਵੇ। ਵੇ ਬਾਰਾਂ ਵਜੇ ਰਾਤ ਤੇਰਾ ਗੇਟ ਖੁੱਲਾ ਪਿਆ ਸੀ ਨਾ, ਕੱਲ ਤੂੰ ਵਿਆਹ ਕੇ ਲਿਆ, ਤੈਨੂੰ ਸ਼ਰਮ ਚਾਹੀਦੀ ਆ ਮਾੜੀ ਮੋਟੀ। ਵੇ ਗੇਟ ਖੁੱਲਾ ਛੱਡ ਕੇ ਕਿੱਧਰ ਉੱਜੜ ਗਿਆ ਤੀ?
ਹੂੰ ਮੈਂ ਮੈਂ ਰਾਤ ਠੇਕੇ ਤੇ ਵਗ ਗਿਆ ਸੀ, ਬਾਰਾਂ ਵਜੇ ਹੋਏ ਨੇ।
ਹਾਂ।
ਠੇਕੇ ਤੇ ਦਾਰੂ ਪੀਣਾ।
ਫਿੜੇ ਨੂੰ ਤੇਰੇ ਜੰਮਣ ਵਾਲਿਆਂ ਦੇ ਰੁੱਝ ਜਾਣਿਆ।
ਦਾਰੂ ਹੋਰ ਦਾਰੂ ਲਿਆ ਕੇ ਮੈਂ ਰੱਜ- ਟਾਇਟ ਹੋ ਗਿਆ, ਗੇਟ ਗੂਟ ਲਾਉਣਾ ਭੁੱਲ ਗਿਆ।
ਵੇ ਭਣੋ ਤੇਰੀ ਅੰਦਰ ਬੈਠੀ ਐ, ਕੱਲ ਆਈ ਐ, ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਲੈ ਉਹਨੇ ਤਾਂ ਆਪ ਆਖਿਆ, ਕਹਿੰਦੀ ਜਾ ਠੇਕੇ ਤੇ ਜਾ ਕੇ ਪੀ ਆਪਦੀ ਜਿਹੜੀ ਪੀਣੀ ਹੈ।
ਉਹ ਲੈ ਜੇ ਤੈਨੂੰ ਪਲੇਗ। ਵੇ ਮੈਂ ਤਾਂ ਐ ਕਹਿੰਦੀ ਰੱਬ ਨੂੰ ਵੀ ਲਾਦ ਹੋਵੇ ਚੱਜ ਦੀ ਹੋਵੇ, ਨਹੀਂ ਹੋਵੇ ਨਾ ਆ ਧਰ ਮੂਤੀਆਂ ਨੂੰ ਪਰਾਂ, ਮੈਨੂੰ ਹਰਖ ਚੜਦਾ ਤੇਰੇ ਤੇ।
ਨਾ ਲਾ ਦੇਣਾ, ਮੈਂ ਮੈਂ ਕਿਸੇ ਨਾਲ ਲੜਦਾ ਕਿਸੇ ਨੂੰ ਗਾਲਦਾ?
ਲੜਨ ਆਦਾ ਲੜਾਈ ਨੂੰ ਭੈੜੀ ਐ, ਲੜਕੇ ਦਾ ਦੋ ਥੱਪੜ ਲਾ ਲੇਗਾ, ਦੋ ਖਾ ਲੇਗਾ, ਅੰਦਰ ਆ ਵੜੇਗਾ।
ਮੈਂ ਆਪਦੀ ਪੀਣਾ, ਘਰੇ ਬਹਿ ਕੇ ਪੀਣਾ, ਮੈਂ ਕਿਹੜਾ ਕਿਸੇ ਤੋਂ ਮੰਗਦਾ।
ਵੇ ਰੁੜ ਜਾਣਿਆ, ਜਵਾਨਾ ਮਾੜਾ ਪੁੱਤ, ਤੇਰੀ ਮਾਂ ਨਾਲ ਹੋਵੇ ਉਹਨੂੰ ਸਮਝਾਵੇ। ਵੇ ਚੱਕ ਕੇ ਜੁੱਲੀ ਤਾਂ ਆਪਣਾ ਤੜਕੇ ਨੂੰ ਵਗ ਜੂ, ਰਹਿ ਜੀ ਮੂਤ ਪੀਣ ਜੋਗਰਾ।
ਉਹ ਇੱਕ ਗੱਲ ਹੈ ਬੇਬੇ, ਤਾਈ ਮੇਰੇ ਨਾਲ ਧਰਨਾ ਲਾਵਾਂਗੇ ਆਪਾਂ ਠੇਕੇ ਮੂਹਰੇ, ਜਾਏਂਗੀ?
ਮੈਂ ਤਾਂ ਮਕਾਨ ਨਹੀਂ ਜਾਂਦੀ ਠੇਕੇ ਚਲ ਰੁੜ ਜਾਣਾ ਦੀ।
ਮੈਂ ਬ- ਤਾਈ ਬਣ ਕੇ ਮੇਰੀ ਗੱਲ ਸੁਣੀ, ਇਹ ਘੱਟੋ ਘੱਟ ਤਿੰਨ ਸਾਢੇ ਤਿੰਨ ਸੌ ਦਾ ਦਿੱਤਾ ਹੈ।
ਲੈ ਪਲੇਗ ਦੀ ਸੁਣ ਲੈ,
ਬਈ ਇਹ ਪੰਜਾਹ ਰੁਪਈਆਂ ਦਾ ਕਰੋ, ਧਰਨਾ ਲਾਉਣਾ ਅਸੀਂ ਨੇ।
ਲੈ ਕਰ ਲੈ ਤੈਨੂੰ ਭਾਂਡਾ। ਕਹਿੰਦੇ ਮੀ ਮੈਂ ਇਸ ਮੂਹਰੇ ਬੀਨ ਵਜਾਈ ਨਾ ਵਜਾਈ, ਮੇਰੇ ਸੁਣਦੇ ਹੀ ਨਹੀਂ, ਰੁੜ ਜਾ ਆਪਦੀਆਂ ਬਾਗੀਆਂ ਪਾਈ ਜਾਂਦਾ। ਲੈ ਪਲੇਗ ਦੇ ਜਣਾ। ਬੇ ਤੂੰ, ਮੈਂ ਤਾਂ ਤੈਨੂੰ ਜਿਹੜੀ ਗੱਲ ਕਹਿੰਦੀ ਮੇਰੇ ਨਾਲ ਗੱਲ ਕਰ ਲੈ, ਧਰ ਦੇ ਮੈਂ ਤਾਂ ਮੁਸਕਾਂ ਚੋਂ।
ਹੂੰ।
ਹਾਏ
ਲੈ ਤੂੰ ਸੁਣਾ, ਤੂੰ ਦਮ ਲੈ ਲੈਣੀ ਨੇ। ਹਾਂ
ਅੱਧਾ ਦਮ ਲੈਣ ਦਾ ਕਿਉਂ ਗਾਹ ਸਪਰੇਅ ਕਰਕੇ ਗਿਆ ਬਿਨ ਦਮ ਦਵਾਉਣਾ।
ਦੱਸ ਦੇ।
ਵੇ ਮੈਨੂੰ ਤੇਰੀ ਬਹੂ ਦਾ ਮੂੰਹ ਤਾਂ ਦਿਖਾ ਦੇ।
ਬਸ ਆਹੀ ਗੱਲ ਦੀ ਲੈ ਮਾਰ ਕੀ ਗੱਲ, ਉਹ ਉਹ ਅੰਦਰ ਬੈਠੀ ਐ, ਪਾਲਾ ਦਰਸ਼ਨ।
ਨਾ ਤੈਥੋਂ ਬਿਨਾਂ ਹੁਣ ਕਿਵੇਂ ਵਗ ਜਾਈ? ਫਿਰ ਤੂੰ ਕੱਲ ਨੂੰ ਇਸ ਮੂੰਹ ਨਾਲ ਕਹਿ ਦੇਗਾ ਮੇਰੀ ਤਾਈ ਤਾਈ ਆਈ ਤੀ ਖਾਨੀ ਕੀ ਪੰਪ ਭਰ ਗਈ। ਪੰਪ ਤਾਂ ਭਰੇ ਭਰਾਈ ਆਉਂਦੀਆਂ ਨੇ ਹੁਣ।
ਹੂੰ। ਉਹ ਮੂੰਹ ਦੇਖਣ ਨੂੰ ਆ, ਦੱਸ ਪਹਿਲਾਂ ਕਰਨਾ ਕੀ ਐ ਤੈਂ?
ਸਾਗਨ ਦੇ ਕੇ ਜਾਊਂਗੀ।
ਸ਼ਗਨ?
ਹਾਂ।
ਲੈ ਸੁਣ ਲੈ, ਹੁਣ ਸਾਗਨ ਦੇਣ ਦਾ ਮੇਰਾ ਹੱਕ ਨਹੀਂ ਭਲਾ ਭਾਈ?
ਪੈਸੇ ਦੇ,
ਐ ਬੌਲਾ ਪੁੱਤ ਹੈ ਫਿਰ, ਆ ਮੂੰਹ ਤਾਂ ਹੀ ਬੌਲਾ ਬਣ ਬੰਦੇ ਨੂੰ।
ਪੈਸੇ ਦੇ ਕੇ ਜਾਊ। ਤਾਈ ਐਂ ਕਰ, ਜਿਹੜੇ ਸੌ ਪੰਜਾਹ ਰੁਪਈਆ ਦੇਂਗੇ ਉਹਨੂੰ, ਮੈਨੂੰ ਇਹਦੇ ਦੇ ਅਧੀਆ ਲਿਆਉਂਗਾ, ਉਹਦਾ ਮੂੰਹ ਦੇਖ ਜਾ ਤੂੰ। ਗੱਲ ਕਰ
ਸਵਾਲ ਲੈ ਸੱਤਾਂ ਚੁੱਲਿਆਂ ਦੀ ਲੇਖ ਦੇ ਜਾਣਾ ਤੈਨੂੰ, ਤੂੰ ਹੱਥ ਲੱਗ ਗਿਆ ਨਹੀਂ ਨਾ ਬਗਾਨੀ ਕਹੂਗੀ ਊਂ ਤਾਂ ਤਾਈ ਤੂੰ ਮੂੰਹ ਚੱਕ ਕੇ ਆ ਜਾਣੀ ਐ। ਤੈਂ ਦੋ ਸੀਲਰ ਦੇਣ ਵਾਰੀ ਮੈਨੂੰ ਮੇਰਾ ਮੂੰਹ ਵੀ ਨਹੀਂ ਦੇਖਿਆ। ਕਹਿੰਦਾ ਮੈਨੂੰ ਇਹ ਫੜਾ ਦੇ, ਆਪਦੀ ਦੋ ਥਾਣ ਚੋਂਦਾ ਫਿਰਦਾ ਹੈ, ਗੱਲ ਸਾਲੀ ਮਿਲੇ ਨਾ ਮਿਲੇ।
ਤਾਈ ਮੇਰੀ ਗੱਲ ਸੁਣਾ, ਵਿਹਾਰ ਇਹ ਸਾਰਾ ਤੁਹਾਡੇ ਵਾਸਤੇ ਹੀ ਬਣਿਆ, ਕੁੜੀਆਂ ਤੀਵੀਆਂ ਵਾਸਤੇ। ਹੁਣ ਤੂੰ ਮੇ- ਵਿਆਹ ਤਾਂ ਮੇਰਾ ਵੀ ਹੋਇਆ, ਮੂੰਹ ਤਾਂ ਮੇਰਾ ਵੀ ਦੇਖਿਆ ਤੈਂ, ਲੈ ਮੈਨੂੰ ਵੀ ਦੇ ਫਿਰ।
ਫਿਰ ਤੈਨੂੰ ਸਲਾਮੀ ਨੀ ਦਿੱਤੀ ਉਹਦੇ ਜਿਹਦੇ ਵਿਆਹ ਕਰਾਉਣ ਗਏ?
ਸਲਾਮੀ ਉਹਨੂੰ ਉਹਨੂੰ ਨਹੀਂ ਸਲਾਮੀ ਪਈ।
ਉਹ ਤਾਂ ਹੁਣ ਅੱਜ ਨਵੀਂ ਨਵੇਲੀ ਆਈ ਹੈ, ਤੂੰ ਨਵਾਂ ਤੇਰੇ ਸਹੁਰੇ ਦੇਣਗੇ ਤੈਨੂੰ।
ਹੂੰ ਨਵੀਂ
ਲੈ ਪਲੇਗ ਦੇ ਜਾਣਾ ਮੈਂ ਚੱਲ ਵੇ, ਮੈਂ ਤਾਂ ਐਂ ਪਤਾ ਹੁੰਦਾ ਮੈਂ ਕਾਹਨੂੰ ਆਉਂਦੀ ਵੀ ਤੈਨੂੰ।
ਅੰਦਰ ਬੈਠੀ ਹੈ, ਚੰਗਾ ਪਾਲਾ ਦਰਸ਼ਨ ਨੂੰ।
ਮੈਂ ਤਾਂ ਜਾਊਂਗੀ ਤੇ ਲਾ ਤਾਂ ਲੱਲਰ ਰੁੜ ਜਾਣਾ। ਧਰ ਦੇ ਧਰ ਦੇ, ਭਣੋ ਨੇ ਭਾਰ ਜਾਣ ਚੱਕੇਗਾ ਫਿਰ ਅੱਖਾਂ ਚ ਲੈ ਆ ਲਾ ਲੈ ਸੁਰਖੀ ਬਿੰਦੀ ਲਾ ਕੇ ਬਹਿ ਜਾ, ਰੁੜ ਜਾਣਿਆ।
ਨਾ ਇਹਦਾ ਮੈਂ ਇਹਦਾ ਮੇਰੀ ਬਹੂ ਦੀ ਹੈ,
ਆਏ ਬਥੇਰਾ ਪਤਾ ਆ ਬਹੂ ਦੀ ਐ, ਰੁੜ ਜਾਣਾ।
ਬਹੂ ਦੀ ਹੈ ਤਾਂ ਉਹ ਲਾਊਗੀ। ਸ਼ਗਨ ਦੇਣ ਆਈਆਂ ਲੈ, ਮੈਨੂੰ ਦੇ ਜਾ ਜਿਹੜਾ ਸੌ ਪੰਜਾਹ ਰੁਪਈਆ ਦੇਂਗੀ। ਚਲੋ ਹੁਣ ਸਿਖਾ ਜੂ ਕੋਈ ਗੱਲ ਨੂੰ, ਹੋਰ ਕੋਈ ਕੰਮ ਹੈ। ਸੱਜਣ ਰਮਾਲ ਦੇ ਗਿਆ, ਸੱਜਣ ਬੇਈਮਾਨ ਨਿਕਲੇ, ਰਮਾਲ ਕੋਈ ਹੋਰ ਦੇ ਗਿਆ। ਕੋਈ ਫਾਇਦਾ ਨਹੀਂ ਤੇਰਾ ਚਰਨਿਆ, ਜ਼ਿੰਦਗੀ ਦਾ ਕੋਈ ਫਾਇਦਾ ਨਹੀਂ। ਹੂੰ
ਉਹ ਚਰਨੇ ਠੀਕ ਆ। ਉਹ ਕੁੱਕੜੀਆਂ ਲੈ ਜਾ ਦੋ ਕੁ ਤੋੜ ਕੇ ਯਾਰ, ਪੱਕਰੀਆਂ ਜਵਾ ਖਾ ਲੈਣੇ ਵਾਂ।
ਸਾਰੀਆਂ ਲੈ ਜਾ, ਕੋਈ ਚੱਕਰ ਨਹੀਂ।
ਸਾਰੀਆਂ ਤਾਂ ਮੈਂ ਚਾਰ ਪਾਉਣਾਗਾ, ਚਾਰ ਤਾਂ ਮੈਂ ਪਾ ਲਿਆ, ਸੁੱਖਣ ਕੀਲਾ ਵੀ ਜਦੀ ਆ।
ਫਿਰ ਆਪ ਰੱਖ ਲੈ ਤਾਂ ਚਾਰ ਕੁੱਕੜੀਆਂ, ਹੁਣ ਮੇਰੇ ਮੰਗਦਾ ਫਿਰਦਾ।
ਉਹ ਚੱਲ ਤੂੰ ਐਂ ਦੱਸ, ਵਿਆਹ ਹੋ ਗਿਆ, ਪਾਰਟੀ ਕਦੋਂ ਦੇਂਗਾ?
ਕਿਹੜੀਆਂ ਪਾਲਟੀਆਂ ਬਈ?
ਆਪ ਤਾਂ ਤੂੰ ਦਿਨੀ ਸੈੱਟ ਹੋ ਰਿਹਾ ਪੱਟੂਗਾ, ਮਾੜਾ ਮੋਟਾ ਟਾਈਮ ਟੂਮ ਦੇਖ ਲੈ, ਘਰ ਘਰ ਵਾਲੀ ਗਾਲਾਂ ਦੇਊਗੀ ਤੈਨੂੰ ਹੈ।
ਉਹ ਮੇਰੇ ਸਾਲੇ ਦਾ ਬੋਲੀ ਜਾਂਦਾ ਉਰੇ ਪੀ ਮਾਣਾ, ਹੋਰ ਕੀ ਕਰਾਂ? ਕਿਹੜੀਆਂ ਪਾਲਟੀਆਂ ਨਾਲੇ
ਮਸਾਂ ਤੇਰਾ ਓਏ ਮਸਾਂ ਤੇਰਾ ਵਿਆਹ ਹੋਇਆ, ਖਾਣ ਨੂੰ ਤੇਰੇ ਲਈ ਮੈਨੂੰ ਪਤਾ।
ਇਹੋ ਜਿਹੇ ਬਿਆਨ ਹੁੰਦਾ ਮੈਂ ਛੜੀ ਚੰਗਾ ਦੀ, ਐਂ ਚੰਗਾ ਦੀ।
ਉਹ ਕੀ ਗੱਲ ਹੋ ਗਈ, ਪਹਿਲੇ ਦਿਨ ਕੁੱਟਿਆ ਹੈ?
ਕੁੱਟਿਆ ਕਾਹਨੂੰ ਬਈ, ਤੇਰੇ ਮੂਹਰੇ ਕਾਹਦੇ ਉੱਲਾ, ਸਾਰੀ ਰਾਤ ਬਾਹਰੇ ਬਹਿ ਕੇ ਕੱਟੀ ਆ
ਹਾਂ ਅੱਛਾ, ਬੜਾ ਮਾੜਾ ਹੋਇਆ ਬਾਈ ਯਾਰ, ਕੀ ਗੱਲ ਹੋ ਗਈ ਇਹ ਜੀ?
ਬਈ। ਪਤਾ ਨਹੀਂ ਮੈਂ ਅੰਦਰ ਗਿਆ, ਪਤਾ ਨਹੀਂ ਕੀ ਹੋਇਆ ਕੀ ਨਾ, ਮੇਰੇ ਮਾਰੀ ਲੱਤ, ਕਹਿੰਦੀ ਬਾਹਰੇ ਨਿਕਲ ਜਾ ਕਮਰੇ ਚੋਂ।
ਹਾਂ ਉਹ ਬਾਈ ਫਿਰ ਤਾਂ ਕੋਈ ਹੋਰ ਹੀ ਮਾਮਲਾ ਲੱਗਦਾ ਮੈਨੂੰ ਤਾਂ, ਐਂ ਲੱਗਦਾ ਵੀ ਉਹਦਾ ਕਿਤੇ ਬਾਹਰੇ ਚੱਕਰ ਚੱਲਦਾ ਭਰਜਾਈ ਦਾ।
ਓਏ ਨਾ ਨਾ ਨਾ, ਆਏ ਨਹੀਂ ਹੋ ਸਕਦਾ।
ਹਾਂ ਬਾਈ ਕੀ ਪਤਾ ਅੱਜ ਕੱਲ੍ਹ ਦੀਆਂ ਦਾ।
ਨਾ ਨਾ, ਜੇ ਉਹਦਾ ਚੱਕਰ ਚੱਲਦਾ ਹੁੰਦਾ, ਮੈਨੂੰ ਐਂ ਦੱਸ, ਮੇਰੇ ਨਾਲ ਵਿਆਹ ਕਾਹਤੋਂ ਕਰਵਾਉਂਦੀ? ਅਗਲੀ ਜਵਾਬ ਦੇ ਦਦੀ।
ਓਏ ਮਜਬੂਰੀ ਵੀ ਹੋ ਸਕਦੀ ਹੈ ਅਗਲੇ ਦੀ।
ਹੂੰ ਇਹੀ ਜਿਹੀ ਕਿਹੜੀ ਮਜਬੂਰੀ ਹੋਈ ਮੇਰੇ ਸਾਲੇ ਦੀ, ਨਾਲੇ ਮੇਰੀ ਜ਼ਿੰਦਗੀ ਖਰਾਬ ਕਰਤੀ।
ਓਏ ਹੁਣ ਗੱਲ ਸੁਣ, ਆ ਜਿਹੜੇ ਨਸ਼ੇ ਨੁਸ਼ੇ ਕਰਦਾ ਇਹ ਤਾਂ ਨਹੀਂ ਪਤਾ ਲੱਗ ਗਿਆ ਤੇਰਾ?
ਬਈ ਕਹਿੰਦੀ ਦੀ ਉਹ ਕਹਿੰਦੀ ਕਹਿੰਦੀ ਤੂੰ ਕੀ ਕੀ, ਮੈਂ ਸਾਰਾ ਕੁਛ ਦੱਸਤਾ। ਮੈਂ ਗੋਲੀ ਮੈਂ ਨਹੀਂ ਛੱਡਦਾ, ਦਾਰੂ ਮੈਂ ਨਹੀਂ ਛੱਡਦਾ, ਭੁੱਕੀ ਮੈਂ ਨਹੀਂ ਛੱਡਦਾ, ਜਿਹੜਾ ਕੁਛ ਫਸ ਜਾਂਦਾ ਮੈਂ ਤਾਂ ਉਹੀ ਟਪਾ ਜਾਣਾ। ਮੈਨੂੰ ਲੱਗਦਾ ਤਾਂ ਹੀ ਚੱਕਰ ਪਿਆ ਮੇਰੀ।
ਟਪਾ ਦੇਣਾ ਹੁਣ ਅਗਲੀ ਟੱਪ ਗਈ ਯਾਰ, ਉਹ ਨਹੀਂ ਤੇਰੇ ਵੱਸ ਦੇਗੀ ਹੁਣ ਮੈਨੂੰ ਲੱਗਦਾ।
ਨਾ ਨਾ, ਮੇਰੀ ਗੱਲ ਸੁਣਾ, ਬਾਕੀ ਕੰਮ ਤਾਂ ਛੱਡ, ਭੈਣ ਮਰਾਵੇ ਕਜੀ ਆ।
ਹਾਂ।
ਬਈ ਪੈਸਿਆਂ ਦਾ ਬਹੁਤ ਔਖਾ ਹੋਇਆ ਪਿਆ, ਕਿਸੇ ਪਾਸੇ ਕੰਮ ਕਰ ਦਵਾ, ਤੇਰੀ ਭਰਜਾਈ ਨੂੰ ਭੇਜਿਆ ਕਰੂ।
ਅੱਛਾ, ਕਿੰਨਾ ਪੜ੍ਹੀ ਹੋਈ ਆ?
ਹੂੰ। ਪੜ੍ਹੀ ਉਹ ਬਾਰਾਂ
ਬਾਰਾਂ ਪੜ੍ਹੀ ਹੋਈ ਆ।
ਬਾਰਾਂ ਪੜ੍ਹੀ ਹੋਈ ਐ।
ਹਾਂ।
ਕੋਈ ਲਿਖਤ ਪੜਤ ਦਾ ਦੇਖ ਲੈ ਕਿਤੇ।
ਚੱਲ ਕੋਈ ਨਾ, ਮੈਂ ਕਰੂੰਗਾ ਗੱਲ, ਹਲੇ ਤਾਂ ਪਰ ਨਵੀਂ ਨਵੀਂ ਆਈ ਆ, ਮੰਨਣੀ ਨੀ ਗੀ।
ਉਹ ਨਵੀਂ ਨਵੀਂ ਨੂੰ ਕੁਛ ਨਹੀਂ ਹੁੰਦਾ, ਇਹਦਾ ਦੋ ਚਾਰ ਦਿਨ ਹੁੰਦਾ ਨਵੀਂ। ਆਪਣੇ ਜੱਟਾਂ ਦੇ ਕਿਹੜਾ, ਆਪਣੇ ਤਾਂ ਦੋ ਦਿਨਾਂ 'ਚ ਲਾ ਲੈਂਦੇ ਨੇ ਉਰੇ ਗੋਹਾ ਕੂੜਾ ਸਿੱਟਣ ਅੱਜ ਕੱਲ੍ਹ ਦਾ।
ਨਾਲੇ ਮੈਨੂੰ ਐਂ ਗੱਲ ਦੱਸ ਤੂੰ, ਜਿਹੜਾ ਪਹਿਲੇ ਦਿਨੇ ਬਾਹਰ ਕੱਢਤਾ, ਅਗਲੀ ਕੀ ਪਤਾ ਮੰਨੂ ਕਿ ਨਾ ਕੰਮ ਬਾਰੇ ਵਾਸਤੇ।
ਉਹ ਕੰਮ ਤਾਂ ਮੰਨ ਜੂ, ਪੈਸਾ ਵੀ ਜ਼ਰੂਰੀ ਆ ਹੁਣ, ਰੋਟੀ ਕਾਹਦੇ ਨਾਲ ਖਾਊਗੀ?
ਚੱਲ ਕੋਈ ਨਾ, ਉਹ ਤਾਂ ਮੈਂ ਗੱਲ ਕਰ ਦੂੰਗਾ। ਚਾਹ ਭਲਿਆ ਤੇ ਫਿਰ ਭਰਜਾਈ ਦੇ ਹੱਥ ਦੇ। ਹੈਂ, ਤੂੰ ਤਾਂ ਨਹੀਂ ਪੀਂਦਾ, ਤੂੰ ਤਾਂ ਪੈਗ ਲਾਈ ਬੈਠਿਆ।
ਚਾਹ ਤਾਂ ਮੈਨੂੰ ਨਹੀਂ ਮਿਲੀ ਮੇਰੇ ਸਾਲਿਆ ਭਾਲਦਾ।
ਆ ਬੈਠੀ ਐ ਹੌਲੀ ਹੌਲੀ, ਇੱਕ ਤਾਂ ਲੱਤ ਦੁਖਦੀ ਐ। ਕੁੜੇ ਧੀਏ, ਤੂੰ ਕਿਵੇਂ ਬੈਠੀ ਐ? ਕੀ ਗੱਲ ਪੁੱਤ?
ਕੁਛ ਨਹੀਂ ਬੇਬੇ ਜੀ।
ਤੂੰ ਤਾਂ ਐ ਜਿਵੇਂ ਰੋ ਕੇ ਹਟੀ ਹੋਈ ਹੁੰਨੀ ਐ।
ਰੋਣਾ ਹੀ ਆ ਹੁਣ, ਮੇਰੀ ਜ਼ਿੰਦਗੀ ਤਾਂ ਸ਼ੁਰੂ ਤੋਂ ਹੀ ਨਰਕ ਆ। ਨਿੱਕਾ ਜਿਹਾ ਮੇਰਾ ਭਰਾ ਹੈ, ਇਹਨਾਂ ਨੇ ਧੋਖਾ ਕੀਤਾ ਹੈ। ਮੇਰੇ ਚਾਚੇ ਨੂੰ ਚਾਰ ਪੈਸਿਆਂ ਦਾ ਲਾਲਚ ਦੇ ਕੇ ਨਾ ਮੇਰੇ ਨਾਲ ਇਹਨੇ ਧੋਖੇ ਨਾਲ ਵਿਆਹ ਕਰਾਇਆ।
ਰੁੱਝ ਜਾਣੀ।
ਜੇ ਮੈਂ ਹੁਣ
ਉਹੀ ਉਹੀ ਗੱਲ ਹੋ ਗਈ, ਸਿਆਣੇ ਕਹਿੰਦੇ ਨੇ ਅਗੇ ਸ਼ੱਕਾਂ ਪੂਰ ਦੇ ਅੰਮਾ ਦੇ ਜਾਏ, ਚਾਚੇ ਦਾ ਮਤ ਬੋਲਦੇ। ਉਹਦਾ ਰੁੱਝਣੇ ਦੀ ਜੇਬ ਦੇਖ ਲਈ, ਤੇਰੇ ਕਹਿੰਦੇ ਨਾ ਦੇਖ ਵੀ ਨਰਕ ਸਿੱਟਦਾ। ਚੱਲ ਕੋਈ ਨਾ, ਮੇਰੀ ਗੱਲ ਸੁਣ, ਮੈਂ ਤੈਨੂੰ ਸੌ ਦੀ ਇੱਕੋ ਹੀ ਮੁਕਾ ਦਿੰਨੀ ਆ, ਹਾਥੀ ਦੇ ਪੈੜ 'ਚ ਸਾਰੀਆਂ ਆ ਗਈਆਂ। ਪੁੱਤ ਤੂੰ ਆਪਦਾ ਘਰ ਵਸਾ, ਤੇਰੇ ਨਾਲ ਆ, ਪਰੇਸ਼ਾਨ ਨਾ ਹੋ, ਪ੍ਰਮਾਤਮਾ ਸਭ ਠੀਕ ਕਰੂਗਾ।
ਮੈਨੂੰ ਨਹੀਂ ਲੱਗਦਾ ਬੇਬੇ ਕੁਛ ਠੀਕ ਹੋਊਗਾ। ਮੈਂ ਤਾਂ ਕਿਸੇ ਨੂੰ ਦੱਸਣ ਜੋਗੀ ਵੀ ਨਹੀਂ ਕੁਛ। ਭਰਾ ਮੇਰਾ ਨਿਆਣਾ ਹੈ, ਜੇ ਮੈਂ ਕੋਈ ਦੱਸਦੀ ਹਾਂ ਤਾਂ ਮੈਨੂੰ ਡਰ ਲੱਗਦਾ ਕਿਤੇ ਗੱਲ ਪੁੱਠੀ ਨਾ ਪੈ ਜੇ।
ਦੱਸ ਕੇ ਤਾਂ ਫਿਰ ਉਹ ਗੱਲ ਹੈ, ਕਹਿੰਦੀ ਆਪ ਦਾ ਆਪ ਹੋਇਆ, ਆਪੇ ਖੱਜਲ ਹੋਇਆ। ਹੁਣ ਇਹਦਾ ਭੈਣ ਦਾ ਖਸਮ ਮੂਤ ਪੀਂਦਾ, ਮੇਰੇ ਸਾਹਮਣੇ ਪੀ ਜਾਂਦਾ। ਉਹ ਬੈਠਾ ਲਈ ਹੁਣ ਵੀ ਮੈਂ ਜ਼ੋਰ ਲਾ ਕੇ ਆ ਗਈ, ਕਹਿੰਦਾ ਮੈਨੂੰ ਤਾਂ ਕਹਿੰਦੀ ਰਾਤ ਪੀਆ ਜਾ ਕੇ। ਇਹਦੇ ਸ਼ਰਾਬੀ ਤਾਂ ਬੌਲੇ ਹੁੰਦੇ ਨੇ, ਤੂੰ ਤਾਂ ਸਿਆਣੀ ਐ, ਤੂੰ ਤਾਂ ਆਪਦਾ ਘਰ ਵਸਾ।
ਮੇਰੇ ਇਕੱਲੀ ਨਾਲ ਕੀ ਹੋਊਗਾ ਬੇਬੇ?
ਗੱਲ ਤਾਂ ਤੇਰੀ ਠੀਕ ਹੈ ਭੈਣੇ, ਤਾਂ ਹੀ ਤਾਂ ਕਹਿੰਦੇ ਕਿਸੇ ਦੀ ਮਾਂ ਨਾ ਮਰੇ। ਮਾਵਾਂ ਮਰੀਆਂ ਤੋਂ ਹੀ ਹੋ ਜਾਂਦਾ ਹੈ ਅਕੇ ਵਜ਼ੀਰ ਮਰ ਜਾਂਦੇ ਨੇ, ਗਲੀਆਂ ਰੁੱਧ ਰੁੜਨ ਵਜ਼ੀਰ, ਜਿਨ੍ਹਾਂ ਦੇ ਬਾਦਸ਼ਾਹ ਉੱਡ ਜਾਣਗੇ। ਉਹ ਗੱਲ ਸਿਆਣੀ ਐ। ਕੋਈ ਨਾ, ਮੈਂ ਕਰਦੀ ਆ ਮਾੜੀ ਮੋਟੀ ਦੇਖ ਪੜਤਾਲ, ਤੂੰ ਸਿਆਣੀ ਰਹਿ ਬਣ ਕੇ। ਹਾੜੇ ਮੇਰੀ ਧੀ, ਲੈ ਫੜਾ, ਤੈਨੂੰ ਸ਼ਗਨ ਦੇਣ ਆਈ ਤੀ ਮੈਂ ਤਾਂ। ਰੁੱਝ ਜਾਣਾ, ਕਹਿੰਦਾ ਮੈਨੂੰ ਇਹ ਦੇ ਦੇ, ਮੈਂ ਤਾਂ ਹੱਥ ਨੇ ਵਧੀਆ ਪਊਆ ਲਿਆਉਂਗਾ, ਮੂਤ ਪੀਣਾ ਪਲੇਗ ਦੇ ਜਣਾ। ਨਹੀਂ ਭਾਈ, ਮੈਂ ਤਾਂ ਰੱਬ ਮੂਹਰੇ ਹੱਥ ਬੰਨ੍ਹਦੀ ਆ ਵੀ ਲਾਦ ਹੋਵੇ ਚੱਜ ਦੀ ਹੋਵੇ, ਨਹੀਂ ਹੋਵੇ ਨਾ ਐ ਜਿਵੇਂ ਉਹੀ ਚੰਗਾ। ਕੋਈ ਨਾ, ਦਿਲ ਨਾ ਥੋੜਾ ਕਰ, ਕੋਈ ਗੱਲ ਨਹੀਂ, ਪਰਮਾਤਮਾ ਆਪੀ ਦਿਨ ਪਾ ਕੇ ਕਹਿੰਦਾ ਆਪੀ ਸੂਤ ਕਰੂਗਾ। ਲੈ ਮੈਂ ਤਾਂ ਭੱਜੀ ਆਈ ਤੀ, ਮੈਂ ਕਿਹਾ ਬਹੂ ਨੂੰ ਮੂੰਹ ਦੇਖਾ ਬਹੂ ਦਾ, ਦੇਖ ਲੈ ਬਹੂ ਦਾ ਮੂੰਹ, ਇਹਦਾ ਭਰੀ ਬੀਤੀ ਬੈਠੀ ਐ, ਕਿਹਨੂੰ ਰੋ ਕੇ ਸੁਣਾਵੇ। ਦੱਸ, ਮਾੜੇ ਕਰਮ ਤਾਂ ਇਹਦੇ ਹੋ ਗਏ, ਸੱਚੀ ਗੱਲ ਹੈ।
ਓਏ ਆ ਜਾ ਆ ਜਾ, ਚਾਹ ਦੀ ਗੱਲ ਆ ਯਾਰ।
ਦੇਖ ਲੈ ਚਰਨੇ, ਆਹ ਡੇਕ ਜੀ ਮੈਂ ਲਾ ਕੇ ਗਿਆ ਸੀ ਹਨਾ, ਕਿੱਡੀ ਹੋ ਗਈ, ਮੈਥੋਂ ਵੱਡੀ ਹੋ ਗਈ।
ਓਏ ਟਾਈਮ ਟਾਈਮ ਦੀਆਂ ਗੱਲਾਂ ਨੇ।
ਹੋਰ।
ਓ ਹੈਲੋ, ਗੱਲ ਸੁਣਨੀ ਆ? ਚਾਹ ਲਿਆ ਬਣਾ ਕੇ, ਮੇਰਾ ਮਿੱਤਰ ਆਇਆ। ਆ ਜਾ ਆ ਜਾ, ਲੰਘਿਆ। ਹੂੰ, ਲਾਏਗਾ?
ਓਹੋ ਲੈ। ਨਾ, ਮੈਂ ਤਾਂ ਚਾਹ ਲਾਉਂਗਾ।
ਆ ਵੀ ਲਾ ਲਿਆ ਕਰ ਕਦੇ।
ਨਾ ਤੂੰ ਨਹੀਂ ਨਹੀਂ।
ਪੀ ਕੇ ਦੇਖ।